ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰਨ ਰਿਜਿਜੂ ਨੇ ਐਲਾਨ ਕੀਤਾ ਹੈ ਕਿ 59 ਸੰਸਦ ਮੈਂਬਰਾਂ ਵਾਲੇ 7 ਸਰਬ-ਪਾਰਟੀ ਵਫਦ ਕੁੱਲ 32 ਦੇਸ਼ਾਂ ਅਤੇ ਬੈਲਜੀਅਮ ਦੇ ਬ੍ਰਸਲਜ਼ ਵਿੱਚ ਯੂਰਪੀ ਸੰਘ ਦੇ ਮੁੱਖ ਦਫ਼ਤਰ ਦਾ ਦੌਰਾ ਕਰਨਗੇ। ਇਸ ਦਾ ਸੰਕਲਪ ਆਪਰੇਸ਼ਨ ਸਿੰਦੂਰ ਦੀ ਪਿੱਠ ਭੂਮੀ ਵਿੱਚ ਅੱਤਵਾਦ ਨਾਲ ਨਜਿੱਠਣ ਲਈ ਭਾਰਤ ਦੀ ਦ੍ਰਿੜਤਾ ਨੂੰ ਪੇਸ਼ ਕਰਨਾ ਹੈ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਰਿਜਿਜੂ ਨੇ ਇਸ ਸੰਯੁਕਤ ਮੋਰਚੇ ਦੀ ਨੁਮਾਇੰਦਗੀ ਕਰਨ ਵਾਲੇ ਸੰਸਦ ਮੈਂਬਰਾਂ ਅਤੇ ਵਫਦਾਂ ਦੀ ਸੂਚੀ ਸਾਂਝੀ ਕੀਤੀ। ਇਹਨਾਂ ਵਫਦਾਂ ਦੀ ਅਗਵਾਈ 7 ਸੀਨੀਅਰ ਸੰਸਦ ਮੈਂਬਰ ਕਰ ਰਹੇ ਨੇ। ਅਗਵਾਈ ਕਰਨ ਵਾਲਿਆਂ ਵਿੱਚ ਕਾਂਗਰਸ ਦੇ ਸ਼ਸ਼ੀ ਥਰੂਰ, ਡੀਐਮਕੇ ਦੀ ਕਨੀਮੋਜੀ, ਭਾਜਪਾ ਦੇ ਰਵੀ ਸ਼ੰਕਰ ਪ੍ਰਸਾਦ, ਬੈਜਯੰਤ ਪਾਂਡਾ, ਜੇਡੀਯੂ ਦੇ ਸੰਜੇ ਕੁਮਾਰ ਝਾ, ਐਨਸੀਪੀ ਦੀ ਸੁਪ੍ਰਿਆ ਸੂਲੇ ਅਤੇ ਸ਼ਿਵ ਸੈਨਾ ਦੇ ਸ਼੍ਰੀਕਾਂਤ ਸ਼ਿੰਦੇ ਸ਼ਾਮਲ ਨੇ। ਸੂਤਰਾਂ ਮੁਤਾਬਕ ਸ਼੍ਰੀ ਥਰੂਰ ਅਮਰੀਕਾ ਵਿੱਚ ਭਾਰਤੀ ਵਫਦ ਦੀ ਅਗਵਾਈ ਕਰ ਸਕਦੇ ਨੇ, ਜਦਕਿ ਰਵੀ ਸ਼ੰਕਰ ਪ੍ਰਸਾਦ ਦੀ ਅਗਵਾਈ ਹੇਠਲਾ ਵਫਦ ਸਾਊਦੀ ਅਰਬ, ਕੁਵੈਤ, ਬਹਿਰੀਨ ਅਤੇ ਅਲਜੀਰੀਆ ਦਾ ਦੌਰਾ ਕਰੇਗਾ। ਸੁਪ੍ਰਿਆ ਸੂਲੇ ਦੀ ਟੀਮ ਓਮਾਨ, ਕੀਨੀਆ, ਦੱਖਣੀ ਅਫਰੀਕਾ ਅਤੇ ਮਿਸਰ ਜਾਵੇਗੀ। ਸੰਜੇ ਕੁਮਾਰ ਝਾ ਦੀ ਅਗਵਾਈ ਹੇਠ ਵਫਦ ਜਾਪਾਨ, ਸਿੰਗਾਪੁਰ, ਦੱਖਣ ਕੋਰੀਆ, ਮਲੇਸ਼ੀਆ ਅਤੇ ਇੰਡੋਨੇਸ਼ੀਆ ਦੇ ਦੌਰੇ ਤੇ ਜਾਵੇਗਾ। ਹਰੇਕ ਵਫਦ ਵਿੱਚ 6 ਤੋਂ 7 ਮੈਂਬਰ ਹੋਣਗੇ ਅਤੇ ਉਹ 4 ਤੋਂ 5 ਮੁਲਕਾਂ ਦੇ ਦੌਰੇ ਤੇ ਜਾਣਗੇ।